ਸਤਿ ਸ਼੍ਰੀ ਅਕਾਲ ਜੀ। ਜੇਕਰ ਤੁਸੀਂ ਕਾਫੀ ਸਾਰੀਆਂ ਪਰੇਸ਼ਾਨੀਆਂ ਵਿੱਚੋਂ ਗੁਜ਼ਰ ਰਹੇ ਹੋ, ਤੁਹਾਡੀ ਘਰ ਪੈਸਿਆਂ ਦੀ ਤੰਗੀ ਹੈ, ਜਾਂ ਤੁਹਾਨੂੰ ਕੋਈ ਕੰਮਕਾਰ ਨਹੀਂ ਮਿਲ ਰਿਹਾ, ਜਾਂ ਤੁਸੀਂ ਆਪਣੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਬਹੁਤ ਚਿੰਤਾ ਵਿੱਚੋਂ, ਇਹਨਾਂ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਕਰਨ ਲਈ ਆਪਾਂ ਤੁਹਾਡੇ ਨਾਲ ਕੁਝ ਉਪਾਅ ਸਾਂਝੇ ਕਰਦੇ ਹਾਂ। ਇਹ ਉਪਾਅ ਤੁਹਾਡੇ ਸਾਰੇ ਅਧੂਰੇ ਕੰਮ ਸਿਰੇ ਚੜ੍ਹਾ ਦੇਣਗੇ। ਉਹ ਉਪਾਅ ਕਿਹੜੇ ਹਨ, ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਨੰਬਰ ਇੱਕ, ਜੇ ਤੁਹਾਡੇ ਪੈਸੇ ਕਿਧਰੇ ਫਸ ਗਏ ਹਨ ਤਾਂ ਨਾਰੀਅਲ ਦੀ ਜਿਹੜੀ ਸੁੱਕੀ ਠੂਠੀ ਹੁੰਦੀ ਹੈ, ਤੁਸੀਂ ਉਹ ਲੈਣੀ ਆ। ਠੂਠੀ ਵਿੱਚ ਸ਼ੱਕਰ ਭਰ ਕੇ ਉਸ ਨੂੰ ਪਿੱਪਲ ਦੀ ਦਰਖਤ ਦੀ ਜੜ੍ਹ ਦੇ ਥੱਲੇ ਦਬਾ ਕੇ ਆਓ। ਇਸ ਨਾਲ ਤੁਹਾਡਾ ਫਸਿਆ ਹੋਇਆ ਪੈਸਾ ਜਲਦ ਵਾਪਸ ਆ ਜਾਵੇਗਾ। ਨੰਬਰ ਦੋ, ਸ਼ੁੱਕਰਵਾਰ ਦੇ ਦਿਨ ਤੁਸੀਂ ਸਵੇਰੇ ਜਲਦੀ ਉੱਠ ਕੇ ਇੱਕ ਲੋਟਾ ਪਾਣੀ ਦਾ ਭਰ ਲਓ। ਲੋਟਾ ਛੋਟਾ ਨਹੀਂ ਹੋਣਾ ਚਾਹੀਦਾ, ਓਨਾ ਹੋਣਾ ਚਾਹੀਦਾ ਜਿੰਨਾ ਤੁਸੀਂ ਆਸਾਨੀ ਨਾਲ ਚੁੱਕ ਸਕੋ, ਅਤੇ ਉਹ ਲੋਟਾ ਜਲ ਦਾ ਭਰ ਕੇ ਉਹ ਜਲ ਨੂੰ ਆਪਣੇ ਬੂਹੇ ਅੱਗੇ ਛਿੜਕ ਦਿਓ। ਇਸ ਨਾਲ ਮਾਂ ਲਕਸ਼ਮੀ ਬਹੁਤ ਪ੍ਰਸੰਨ ਹੁੰਦੀ ਹੈ। ਨੰਬਰ ਤਿੰਨ, ਜੇ ਤੁਹਾਡੇ ਘਰ ਤੁਹਾਡੀ ਬਗੀਚੀ ਵਿੱਚ ਫੁੱਲ ਬੂਟੇ ਲੱਗੇ ਹੋਏ ਹਨ ਤਾਂ ਉਹਨਾਂ ਵਿੱਚ ਇੱਕ ਜਾਮਨੀ ਫੁੱਲਾਂ ਵਾਲਾ ਪੌਦਾ ਜ਼ਰੂਰ ਲਗਾਓ। ਇਹਨੂੰ ਜ਼ਮੀਨ 'ਤੇ ਲਗਾ ਲਓ ਜਾਂ ਫਿਰ ਗਮਲੇ ਵਿੱਚ ਲਗਾ ਕੇ ਰੱਖੋ। ਇਸ ਨਾਲ ਮਾਂ ਲਕਸ਼ਮੀ ਬਹੁਤ ਪ੍ਰਸੰਨ ਹੁੰਦੀ ਹੈ, ਕਿਉਂਕਿ ਮਾਂ ਲਕਸ਼ਮੀ ਨੂੰ ਜਾਮਨੀ ਰੰਗ ਬਹੁਤ ਪਸੰਦ ਹੈ। ਨੰਬਰ ਚਾਰ, ਜੇ ਤੁਸੀਂ ਆਪਣੇ ਘਰ ਵਿੱਚ ਪਸ਼ੂ ਪਾਲਦੇ ਹੋ ਤਾਂ ਉਹਨਾਂ ਪਸ਼ੂਆਂ ਦੇ ਵਿੱਚ ਇੱਕ ਕਾਲੀ ਗਾਂ ਜ਼ਰੂਰ ਰੱਖੋ। ਉਸ ਕਾਲੀ ਗਾਂ ਨੂੰ ਸਵੇਰੇ ਉੱਠ ਕੇ ਗੁੜ ਦੇ ਨਾਲ ਰੋਟੀ ਖਵਾਓ, ਉਸ ਦੇ ਪੈਰ ਛੂਹ ਕੇ ਅਸ਼ੀਰਵਾਦ ਲਓ। ਤੁਸੀਂ ਦੇਖੋਗੇ ਕਿ ਤੁਹਾਡੀ ਕਿਸਮਤ ਚਮਕ ਉੱਠੇਗੀ, ਤੁਹਾਡੇ ਭਾਗ ਖੁੱਲ੍ਹ ਜਾਣਗੇ, ਸਫਲਤਾ ਤੁਹਾਡੇ ਪੈਰ ਚੁੰਮੇਗੀ। ਨੰਬਰ ਪੰਜ, ਜੇ ਤੁਸੀਂ ਬਹੁਤ ਪਰੇਸ਼ਾਨ ਹੋ, ਤੁਹਾਡੇ ਘਰ ਵਿੱਚ ਪੈਸਿਆਂ ਦੀ ਘਾਟ ਹੈ, ਤਾਂ ਤੁਸੀਂ ਗਿਆਰਾਂ ਸ਼ੁੱਕਰਵਾਰ ਖੀਰ ਬਣਾਉਣੀ ਹੈ। ਖੀਰ ਬਣਾ ਕੇ ਕਿਸੇ ਗਰੀਬ ਦੇ ਘਰ ਦੇ ਦੇ ਕੇ ਆਉਣੀ ਹੈ। ਅਤੇ ਜੋ ਤੁਸੀਂ ਗਰੀਬ ਦੇ ਘਰ ਜਾਓਗੇ, ਜੇ ਕਿਤੇ ਉਹਨਾਂ ਦੇ ਘਰ ਵਿੱਚ ਕੋਈ ਕੰਨਿਆ ਹੈ ਨਾ, ਤਾਂ ਉਸ ਨੂੰ ਪੈਸੇ ਜ਼ਰੂਰ ਦੇ ਕੇ ਆਓ। ਤੁਸੀਂ ਦੇਖੋਗੇ ਇਸ ਨਾਲ ਮਾਂ ਲਕਸ਼ਮੀ ਬਹੁਤ ਜ਼ਿਆਦਾ ਪ੍ਰਸੰਨ ਹੋਵੇਗੀ ਅਤੇ ਤੁਹਾਡੇ ਉੱਤੇ ਮਿਹਰਬਾਨ ਹੋ ਜਾਵੇਗੀ। ਨੰਬਰ ਛੇ, ਹਰ ਰੋਜ਼ ਪੰਛੀਆਂ ਨੂੰ ਦਾਣਾ ਜਾਂ ਰੋਟੀ ਜ਼ਰੂਰ ਪਾਓ। ਇਸ ਨਾਲ ਤੁਹਾਡੇ ਕੈਰੀਅਰ ਵਿੱਚ ਆ ਰਹੀ ਸਮੱਸਿਆ ਤੋਂ ਬਹੁਤ ਜਲਦ ਰਾਹਤ ਮਿਲੇਗੀ, ਤੁਹਾਡੇ ਤਰੱਕੀ ਦੇ ਰਸਤੇ ਖੁੱਲ੍ਹ ਜਾਣਗੇ। ਨੰਬਰ ਸੱਤ, ਹਫ਼ਤੇ ਵਿੱਚ ਇੱਕ ਦਿਨ ਆਪਣੇ ਪੂਰੇ ਘਰ ਵਿੱਚ ਗੁੱਗਲ ਦੀ ਧੂਣੀ ਦਿਓ। ਇਸ ਨਾਲ ਮਨ ਨੂੰ ਸ਼ਾਂਤੀ ਰਹਿੰਦੀ ਹੈ, ਤੁਹਾਡੇ ਰੁਕੇ ਕੰਮ ਵਿੱਚ ਪ੍ਰਸਿੱਧੀ ਹਾਸਲ ਹੁੰਦੀ ਹੈ। ਨੰਬਰ ਅੱਠ, ਕਦੇ ਵੀ ਪੈਰਾਂ ਨੂੰ ਘੜੀਸ ਘੜੀਸ ਕੇ ਨਹੀਂ ਤੁਰਨਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਸਾਡੇ ਘਰ ਵਿੱਚ ਨਕਾਰਾਤਮਕ ਊਰਜਾ ਦਾ ਵਾਸ ਹੁੰਦਾ ਹੈ, ਪੈਸੇ ਦੀ ਕਮੀ ਆ ਜਾਂਦੀ ਹੈ। ਇਸ ਕਰਕੇ ਪੈਰਾਂ ਨੂੰ ਕਦੇ ਵੀ ਘੜੀਸ ਕੇ ਨਾ ਤੁਰੋ। ਨੰਬਰ ਨੌ, ਕਈ ਭੈਣਾਂ ਦੀ ਆਦਤ ਹੁੰਦੀ ਹੈ ਕਿ ਘਰ ਦਾ ਸਾਰਾ ਕੂੜਾ ਝਾੜੂ ਨਾਲ ਇਕੱਠਾ ਕਰਕੇ ਇੱਕ ਕੋਨੇ ਵਿੱਚ ਢੇਰੀ ਲਗਾ ਦਿੰਦੀਆਂ ਹਨ ਅਤੇ ਉਸ ਕੂੜੇ ਦੀ ਢੇਰੀ ਨੂੰ ਚੁੱਕਦੀਆਂ ਨਹੀਂ। ਇਸ ਨਾਲ ਘਰ ਵਿੱਚ ਨੈਗੇਟਿਵ ਊਰਜਾ ਵੱਧਦੀ ਹੈ ਅਤੇ ਦਰਿੱਦਰਤਾ ਆਉਂਦੀ ਹੈ। ਨੰਬਰ ਦਸ, ਜਿਹੜੇ ਵੀਰ ਆਪਣੇ ਵਾਲ ਅਤੇ ਦਾੜ੍ਹੀ ਕਟਵਾਉਂਦੇ ਹਨ, ਉਹਨਾਂ ਨੂੰ ਐਤਵਾਰ ਵਾਲੇ ਦਿਨ ਭੁੱਲ ਕੇ ਵੀ ਵਾਲ ਦਾੜ੍ਹੀ ਨਹੀਂ ਕਟਵਾਉਣੇ ਚਾਹੀਦੇ। ਇਸ ਨਾਲ ਵੀ ਨਕਾਰਾਤਮਕ ਊਰਜਾ ਦਾ ਵਾਧਾ ਹੁੰਦਾ ਹੈ ਅਤੇ ਉਹਨਾਂ ਦੇ ਸਰੀਰ ਉੱਪਰ ਕਸ਼ਟ ਆਉਂਦਾ ਹੈ। ਨੰਬਰ ਗਿਆਰਾਂ, ਜਦੋਂ ਆਪਾਂ ਘਰ ਵਿੱਚ ਪਾਠ ਪੂਜਾ ਵਾਲੇ ਸਥਾਨ 'ਤੇ ਜੋਤ ਜਗਾਉਂਦੇ ਹਾਂ ਨਾ, ਤਾਂ ਉਸ ਜੋਤ ਦੇ ਨਾਲ ਅਗਰਬੱਤੀ ਕਦੇ ਨਾ ਜਗਾਓ। ਇਸ ਨਾਲ ਵਾਸਤੂ ਗਿਆਨ ਦੇ ਮੁਤਾਬਕ ਬਹੁਤ ਗਲਤ ਗੱਲ ਹੈ। ਨੰਬਰ ਬਾਰਾਂ, ਜਦੋਂ ਭੈਣਾਂ ਘਰ ਵਿੱਚ ਰੋਟੀ ਬਣਾਉਂਦੀਆਂ ਹਨ ਤਾਂ ਕਈਆਂ ਭੈਣਾਂ ਦੀ ਰੋ ਆਦਤ ਹੁੰਦੀ ਹੈ ਰੋਟੀ ਨੂੰ ਗਿਣ ਕੇ ਬਣਾਉਂਦੀਆਂ ਹਨ ਅਤੇ ਗਿਣ ਕੇ ਰੋਟੀਆਂ ਕਦੇ ਨਹੀਂ ਬਣਾਉਣੀਆਂ ਚਾਹੀਦੀਆਂ, ਤਿੰਨ ਚਾਰ ਰੋਟੀਆਂ ਵੱਧ ਬਣਾਉਣੀਆਂ ਚਾਹੀਦੀਆਂ ਹਨ। ਇਸ ਨਾਲ ਮਾਂ ਲਕਸ਼ਮੀ ਪ੍ਰਸੰਨ ਹੁੰਦੀ ਹੈ ਅਤੇ ਤੁਹਾਡੇ ਘਰ ਵਿੱਚ ਬਰਕਤਾਂ ਦੇ ਢੇਰ ਲੱਗ ਜਾਂਦੇ ਹਨ। ਨੰਬਰ ਤੇਰ੍ਹਾਂ, ਸਾਨੂੰ ਰਸੋਈ ਘਰ ਦੀਆਂ ਸ਼ੈਲਫਾਂ ਜਾਂ ਜਦੋਂ ਰਸੋਈ ਵਿੱਚ ਫਰਸ਼ ਲਗਾਉਂਦੇ ਹਾਂ, ਉਹਨਾਂ ਉੱਪਰ ਕਾਲਾ ਪੱਥਰ ਬਿਲਕੁਲ ਨਹੀਂ ਲਗਾਉਣਾ ਚਾਹੀਦਾ। ਇਸ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਆਉਂਦੀ ਹੈ। ਨੰਬਰ ਤੇਰ੍ਹਾਂ, ਜਦੋਂ ਅਸੀਂ ਰਸੋਈ ਵਿੱਚ ਖਾਣਾ ਬਣਾਉਂਦੇ ਹਾਂ ਤਾਂ ਸਾਡੇ ਘਰ ਦੇ ਸਾਰੇ ਮੈਂਬਰਾਂ ਨੂੰ ਰਸੋਈ ਵਿੱਚ ਬੈਠ ਕੇ ਹੀ ਖਾਣਾ ਖਾ ਲੈਣਾ ਚਾਹੀਦਾ ਹੈ। ਇਸ ਨਾਲ ਘਰ ਵਿੱਚ ਅੰਨ ਧਨ ਦਾ ਵਾਧਾ ਹੁੰਦਾ ਹੈ ਅਤੇ ਘਰ ਦੀ ਆਰਥਿਕ ਸਥਿਤੀ ਮਜ਼ਬੂਤ ਹੁੰਦੀ ਹੈ। ਨੰਬਰ ਪੰਦਰਾਂ, ਜੇਕਰ ਕੋਈ ਤੁਹਾਡੇ ਘਰ ਵਿੱਚ ਬਿਮਾਰ ਹੈ ਅਤੇ ਉਸ ਦੀ ਬਿਮਾਰੀ ਇਲਾਜ ਕਰਾਉਣ ਦੇ ਬਾਵਜੂਦ ਵੀ ਠੀਕ ਨਹੀਂ ਹੋ ਰਹੀ, ਤਾਂ ਤੁਸੀਂ ਇੱਕ ਕੌਲੀ ਵਿੱਚ ਕੇਸਰ ਘੋਲ ਕੇ ਸ਼ਾਮ ਨੂੰ ਉਸਦੇ ਸਿਰਹਾਣੇ ਰੱਖ ਦਿਓ ਜਾਂ ਫਿਰ ਬੈੱਡ ਦੇ ਨੀਚੇ ਰੱਖ ਦਿਓ ਅਤੇ ਅਗਲੀ ਸ਼ਾਮ ਉਸਨੂੰ ਉਸੇ ਤਰ੍ਹਾਂ ਹੀ ਪਿਆ ਰਹਿਣਾ ਅਤੇ ਅਗਲੀ ਸ਼ਾਮ ਉਸ ਕੇਸਰ ਨੂੰ ਵਗਦੇ ਪਾਣੀ ਵਿੱਚ, ਜੇ ਤੁਹਾਡੇ ਕੋਈ ਨੇੜੇ ਨਦੀ ਹੈ ਜਾਂ ਖਾਲਾ ਵਗਦਾ ਹੈ, ਉਸ ਵਿੱਚ ਵਹਾ ਆਓ ਅਤੇ ਹੋਰ ਕੇਸਰ ਭਰ ਕੇ ਰੱਖ ਦਿਓ। ਇਹ ਤੁਸੀਂ ਉਦੋਂ ਤੱਕ ਕਰਨਾ ਹੈ ਜਦ ਤੱਕ ਮਰੀਜ਼ ਠੀਕ ਨਾ ਹੋ ਜਾਵੇ। ਇਸ ਨਾਲ ਮਰੀਜ਼ ਨੂੰ ਦਵਾਈ ਲੱਗਣ ਲੱਗ ਜਾਂਦੀ ਹੈ ਅਤੇ ਉਸ ਦੀ ਸਿਹਤ ਵਿੱਚ ਕਾਫੀ ਸੁਧਾਰ ਆਉਣ ਲੱਗ ਜਾਂਦਾ ਹੈ ਅਤੇ ਮਰੀਜ਼ ਜਲਦੀ ਠੀਕ ਹੋ ਜਾਂਦਾ ਹੈ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇਕਰ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਆਪਣੇ ਫਰੈਂਡ ਸਰਕਲ ਵਿੱਚ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਜੀ। ਆਪਾਂ ਮਿਲਦੇ ਹਾਂ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ।